ਹੂੰ।
ਜਿਸ ਵੇਲੇ ਮੈਂ WhatsApp check ਕੀਤਾ, ਕਈ ਸੁਨੇਹੇ ਹੁੰਦੇ ਆ, ਕੋਈ ਜ਼ਰੂਰੀ ਸਵਾਲ ਹੁੰਦੇ ਆ, ਕਈਆਂ ਦਾ ਜਵਾਬ ਦੇਣਾ ਹੁੰਦਾ ਆ, ਤੇ ਮੈਨੂੰ ਪੋਸਟ ਮਿਲੀ ਆ ਅਨੁਰਾਗ ਸਿੰਘ ਦੀ,
ਜੀ।
ਉਹਦੇ ਵਿੱਚ ਮੇਰੇ ਵਾਸਤੇ ਪੰਜ ਸਵਾਲ ਉਹਨਾਂ ਨੇ ਕੀਤੇ ਹੋਏ ਆ।
ਹੂੰ।
ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਹਾਂ, ਸਰਦਾਰ ਅਨੁਰਾਗ ਸਿੰਘ ਜੀ, ਤੁਹਾਡੇ ਪੰਜ ਸਵਾਲ ਮੈਨੂੰ ਪਹੁੰਚ ਗਏ ਆ, ਉਹਨਾਂ ਪੰਜਾਂ ਦੇ ਜਵਾਬ ਦਿੱਤੇ ਜਾਣਗੇ। ਪਰ
ਹੂੰ।
ਤੁਸੀਂ ਆਪਣੇ ਪੇਜ ਤੇ ਸਵਾਲ ਕੀਤੇ ਆ, ਮੈਨੂੰ ਉੱਥੇ ਕੀਤਾ ਆ ਬਲੌਕ। ਮੈਨੂੰ ਆਪਣੇ ਪੇਜ ਤੇ ਲਿਖਣ ਦੀ ਇਜਾਜ਼ਤ ਦਿਓ ਤੇ ਮੈਂ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਤੁਹਾਡੇ ਪੇਜ ਤੇ ਲਿਖਣਾ ਚਾਹੁੰਦਾ। ਨੰਬਰ ਦੋ, ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦੇਣ ਦੇ ਨਾਲ ਮੇਰਾ ਵੀ ਇੱਕ ਸਵਾਲ ਹੋਊਗਾ। ਜਦੋਂ ਤੁਸੀਂ ਉਸ ਸਵਾਲ ਦਾ ਜਵਾਬ ਆਪਣੇ ਪੇਜ ਤੇ ਲਿਖ ਕੇ ਪਾ ਦਿਓਗੇ, ਉਹਦੇ ਠੀਕ ਚੌਵੀਆਂ ਘੰਟਿਆਂ ਦੇ ਬਾਅਦ, ਬਾਹਲਾ ਸਮੇਂ ਦੀ ਵੀ ਨਹੀਂ ਮੈਂ ਗੱਲ ਕਰਦਾ ਵੀ ਹਫ਼ਤਾ ਦਸ ਦਿਨ ਲੱਗਣੇ ਆ, ਕਿਉਂਕਿ ਇਹਦੇ ਸਵਾਲ ਜਿਹੜੇ ਆ ਮੈਂ ਮੇਰੇ ਜਵਾਬ ਦਿੱਤੇ ਹੋਏ ਆ, ਸਾਰੇ ਲਿਖੇ ਹੋਏ ਪਏ ਜਵਾਬ ਮੇਰੇ ਕੋਲੇ। ਜਿੱਦਣ ਇਹ ਮੇਰੇ ਸਵਾਲ ਦਾ ਜਵਾਬ ਦੇ ਦੇਣਗੇ, ਉਹਦੇ ਚੌਵੀਆਂ ਘੰਟਿਆਂ ਦੇ ਬਾਅਦ ਵਿੱਚ ਵਿੱਚ ਮੇਰਾ ਇਹਨਾਂ ਦੇ ਸਵਾਲ ਦਾ ਨਵਾਂ ਜਵਾਬ ਦੂਜੇ ਨੰਬਰ ਸਵਾਲ ਦਾ ਤੇ ਮੇਰਾ ਦੂਜਾ ਸਵਾਲ ਇਹਨਾਂ ਦੀ ਵਾਲ ਦੇ ਉੱਤੇ ਮੈਂ ਪੇਸਟ ਕਰ ਸਕ ਕਰ ਦਊਂਗਾ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ। ਜੇ ਇਹਨਾਂ ਨੂੰ ਇਹ ਪੁੱਗਦਾ ਆ ਤੇ ਇਦਾਂ ਕਰ ਲੈਣ, ਨਹੀਂ ਮੇਰੀ ਵਾਲ ਦੇ ਉੱਤੇ ਲਿਖਣ ਦਾ ਸੱਦਾ ਪ੍ਰਵਾਨ ਕਰਨ। ਮੈਨੂੰ ਜਦੋਂ ਇਹ ਫਰੈਂਡ ਰਿਕੁਐਸਟ ਭੇਜ ਦੇਣਗੇ, ਉਹਦੇ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਮੈਂ ਪਹਿਲੇ ਸਵਾਲ ਦਾ ਜਵਾਬ ਆਪਣੀ ਫੇਸਬੁੱਕ ਵਾਲ ਦੇ ਉੱਤੇ ਪਾ ਕੇ ਆਪਣਾ ਸਵਾਲ ਪਾ ਦਊਂਗਾ। ਜਿੱਦਣ ਇਹਨਾਂ ਦਾ ਜਵਾਬ ਆ ਜਾਊਗਾ ਮੇਰੇ ਸਵਾਲ ਦਾ, ਉਦਣ ਇਹਨਾਂ ਦੇ ਮੈਂ ਦੂਜੇ ਸਵਾਲ ਦਾ ਜਵਾਬ ਦੇ ਦੂੰਗਾ। ਇਦੋਂ ਵੱਧ ਮੈਂ ਹੋਰ ਕੁਝ ਨਹੀਂ ਕਹਿ ਸਕਦਾ।
ਹਾਂ, ਲਓ ਜੀ ਅਨੁਰਾਗ ਸਿੰਘ ਜੀ, ਤੇ ਤੁਹਾਡੇ ਵਾਸਤੇ ਨਵਾਂ ਜਿਹੜਾ ਆਪਸ਼ਨ ਵੀ ਦੇ ਦਿੱਤੀ ਗਈ ਹੈ। ਜੇ ਵਾਕਿਆ ਹੀ ਤੁਸੀਂ ਸੁਹਿਰਦ ਹੋ ਨਾਨਕਸ਼ਾਹੀ ਕੈਲੰਡਰ ਦੇ ਉੱਤੇ ਤੇ ਤੁਸੀਂ ਉਹਦੇ ਵਿੱਚ ਕੁਝ ਤੁਹਾਨੂੰ ਗਲਤ ਲੱਗਦਾ ਹੈ, ਤੁਸੀਂ ਉਹਦੇ ਵਿੱਚ ਕੁਝ ਸੋਧਣਾ ਚਾਹੁੰਦੇ ਹੋ, ਤਾਂ ਇਹ ਆਪਸ਼ਨ ਰੱਖ ਦਿੱਤੀ ਹੈ ਸਰਦਾਰ ਸਰਬਜੀਤ ਸਿੰਘ ਵੱਲੋਂ ਕਿ ਆਪੋ ਆਪਣੀਆਂ ਜਿਹੜੀਆਂ ਪੋਸਟਾਂ ਖੋਲੋ, ਜਿਹੜੇ ਉਹ ਸਵਾਲ ਵੀ ਜਨਤਕ ਹੋਣਗੇ, ਜਵਾਬ ਵੀ ਜਨਤਕ ਹੋਣਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਸੀਂ ਕਿਸ ਗੱਲ ਦਾ ਜਿਹੜਾ ਵਿਰੋਧ ਕਰ ਰਹੇ ਹੋ। ਇਹ ਨਵੀਂ ਆਪਸ਼ਨ ਤੁਹਾਨੂੰ ਮਿਲ ਗਈ ਹੈ। ਸੋ ਅਸੀਂ ਇਹੋ ਹੀ ਉਮੀਦ ਕਰਾਂਗੇ ਕਿ ਜੇ ਇਹਨਾਂ ਜੋ ਸਵਾਲਾਂ ਦੇ ਅਸੀਂ ਜਵਾਬ ਦਿੱਤੇ ਨੇ ਅੱਜ ਵੀਡੀਓ ਦੇ ਵਿੱਚ, ਜਾਂ ਕੁਝ ਸਵਾਲ ਜਿਹੜੇ ਰੱਖੇ ਗਏ ਨੇ ਸਰਬ ਸਿੰਘ ਵੱਲੋਂ, ਤੇ ਉਹ ਜੇਕਰ ਉਹਨਾਂ ਦੇ ਜਵਾਬ ਦਿੰਦੇ ਆ ਤੇ ਅਸੀਂ welcome ਕਰਾਂਗੇ ਤੇ ਇਸ ਵਿਚਾਰ ਨੂੰ ਜਿਹੜਾ ਅੱਗੇ ਵਧਾਇਆ ਜਾਊਗਾ। ਤੇ ਨਹੀਂ ਤੇ ਸਾਡਾ ਜਿਹੜਾ ਇਹ ਪਲੇਟਫਾਰਮ ਹੈ ਇਹ ਸਦਾ ਅਨੁਰਾਗ ਸਿੰਘ ਉਹਨਾਂ ਵਾਸਤੇ ਖੁੱਲ੍ਹਾ, ਉਹ ਕਦੋਂ ਵੀ ਮਤਲਬ ਸੰਦੇਸ਼ ਦੇ ਸਕਦੇ ਆ। ਜੇ ਇਸ ਦੇ ਉੱਤੇ ਆ ਕੇ ਉਹਨਾਂ ਨੇ ਕਿਸੇ ਮੁੱਦੇ ਦੇ ਉੱਤੇ ਬਹਿਸ ਕਰਨੀ ਆ ਨਾਨਕਸ਼ਾਹੀ ਕੈਲੰਡਰ ਦੇ ਆਧਾਰਿਤ, ਤੇ ਇਹ ਹਮੇਸ਼ਾ ਜਿਹੜਾ ਚੈਨਲ ਉਹਨਾਂ ਵਾਸਤੇ ਪਲੇਟਫਾਰਮ ਹਮੇਸ਼ਾ ਖੁੱਲ੍ਹਾ ਹੈ, ਉਹ ਕਦੇ ਵੀ ਦੱਸ ਸਕਦੇ ਆ ਸਾਨੂੰ, ਅਸੀਂ ਉਹਨਾਂ ਨੂੰ ਖੁਦ ਕੰਟੈਕਟ ਕਰ ਲਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।